ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਪੁੱਜੇ ਹਾਂ ਘੱਗਰ ਨਦੀ ਦੇ ਕਿਨਾਰੇ, ਜਿੱਥੇ ਸੰਤ ਵਿਵੇਕ ਸਿੰਘ ਜੀ ਦਾ ਗੁਰਦੁਆਰਾ ਹੈ। ਇੱਥੇ ਹਰ ਪੁੰਨਿਆ ਦੇ ਦਿਹਾੜੇ ਤੇ ਕਵੀ ਦਰਬਾਰ ਹੁੰਦਾ ਹੈ। ਸ੍ਰੀ ਸਤਿਗੁਰੂ ਗਰੀਬ ਨਵਾਜ਼ ਸ੍ਰੀ ਸੱਚੇ ਪਾਤਸ਼ਾਹ ਸਤਿਗੁਰੂ ਦਲੀਪ ਸਿੰਘ ਜੀ ਦੀ ਹੁਕਮ ਅਨੁਸਾਰ ਲਗਭਗ ਪਿਛਲੇ 4 ਸਾਲਾਂ ਤੋਂ ਪੁੰਨਿਆ ਵਾਲੇ ਦਿਨ ਇੱਥੇ ਕਵੀ ਦਰਬਾਰ ਹੋ ਰਿਹਾ ਹੈ ਤੇ ਕਵੀ ਸਿੰਘ ਆਪੋ ਆਪਣੀਆਂ ਰਚਨਾ ਲੈ ਕੇ ਇੱਥੇ ਪਹੁੰਚੇ ਨੇ ਤੇ ਅਸੀਂ ਇੱਥੇ ਅੱਜ ਕਵੀ ਦਰਬਾਰ ਦੀ ਕਵਰਿੰਗ ਕਰਨ ਲਈ ਪਹੁੰਚੇ ਹਾਂ। ਤੇ ਹੁਣ ਅਸੀਂ ਗੱਲ ਕਰਦੇ ਹਾਂ ਇਸ ਵੇਲੇ ਕਵੀ ਸੱਜਣਾਂ ਨਾਲ ਤੇ ਤੁਹਾਨੂੰ ਕਰਦੇ ਹਾਂ ਕਵੀ ਦਰਬਾਰ ਵਿੱਚ ਸ਼ਾਮਲ।
ਬੋਲੋ ਤਾਂ ਚੰਗੇ ਲੱਗੀਦਾ ਇਹ ਤੇ ਬਾਤ। ਹਾਂਜੀ। ਸਰਤਾਜ ਸ਼ਹੀਦਾਂ ਦਾ ਬਣੇ ਪਿੱਛੋਂ, ਤੱਤੀ ਲੋਅ ਤੇ ਚੌਂਕੜਾ ਲਾਏ ਪਹਿਲੋਂ।
ਵਾਹ ਵਾਹ, ਵਾਹ ਵਾਹ।
ਚੌਰ ਝੁੱਲਦਾ ਸੀ ਜਿਸ ਸੀਸ ਉੱਤੇ, ਤੱਤੀ ਰੇਤ ਵਿੱਚ ਸੀਸ ਦੇ ਪਾਏ ਪਹਿਲੋਂ। ਹਿੰਦੂ ਧਰਮ ਦੀ ਰੱਖਿਆ ਲਈ ਕੋਈ, ਸੀਸ ਚਾਂਦਨੀ ਚੌਂਕ ਕਟਾਏ ਪਹਿਲੋਂ। ਪਿੱਛੋਂ ਮਰਤਬਾ ਮਿਲੇ ਸ਼ਹੀਦੀਆਂ ਦਾ, ਦੇਗ ਉਬਲਦੀ ਵਿੱਚ ਨਹਾਏ ਪਹਿਲੋਂ।
ਅੰਕਲ ਜੀ, ਇੱਕ ਵਾਰੀ ਸ਼ੁਰੂ ਤੋਂ ਫੇਰ ਬੰਦ ਕਰਿਓ।
ਸਰਤਾਜ ਸ਼ਹੀਦਾਂ ਦਾ ਬਣੇ ਪਿੱਛੋਂ, ਤੱਤੀ ਲੋਅ ਤੇ ਚੌਂਕੜਾ ਲਾਏ ਪਹਿਲੋਂ। ਚੌਰ ਝੁੱਲਦਾ ਸੀ ਜਿਸ ਸੀਸ ਉੱਤੇ, ਤੱਤੀ ਰੇਤ ਵਿੱਚ ਸੀਸ ਦੇ ਪਾਏ ਪਹਿਲੋਂ।
ਵਾਹ ਜੀ ਵਾਹ, ਵਾਹ ਜੀ ਵਾਹ।
ਹਿੰਦੂ ਧਰਮ ਦੀ ਰੱਖਿਆ ਲਈ ਕੋਈ, ਸੀਸ ਚਾਂਦਨੀ ਚੌਂਕ ਕਟਾਏ ਪਹਿਲੋਂ। ਪਿੱਛੋਂ ਮਰਤਬਾ ਮਿਲੇ ਸ਼ਹੀਦੀਆਂ ਦਾ, ਦੇਗ ਉਬਲਦੀ ਵਿੱਚ ਨਹਾਏ ਪਹਿਲੋਂ। ਸਿੱਖੀ ਸਿਦਕ ਨਿਭਾਉਣ ਦੀ ਦੂਰ ਮੰਜ਼ਲ, ਬੰਦ ਬੰਦ ਸਰੀਰ ਕਟਵਾਏ ਪਹਿਲੋਂ। ਸ਼ਾਨ ਕੇਸਾਂ ਦੀ ਬਚਾਉਣ ਖਾਤਰ ਨਾਲ ਰੰਬੀਆਂ ਖੋਪਰ ਲੁਹਾਏ ਪਹਿਲੋਂ। ਦਾਨੀ ਪੁੱਤਰਾਂ ਦਾ ਕੌਣ ਦਸ਼ਮੇਸ਼ ਵਰਗਾ, ਅੱਖਾਂ ਸਾਹਮਣੇ ਪੁੱਤ ਕਹਾਏ ਪਹਿਲੋਂ। ਬਣਨਾ ਬੰਦਾ ਬਹਾਦਰ ਹਾ ਬੜਾ ਔਖਾ, ਨਾਲ ਇੱਟ ਦੇ ਇੱਟ ਖੜਕਾਏ ਪਹਿਲੋਂ। ਕਾਬਲ ਅਤੇ ਕੰਧਾਰ ਵੀ ਕੰਬਦੇ ਸੀ, ਹਰੀ ਸਿੰਘ ਸਰਦਾਰ ਕਹਾਏ ਪਹਿਲੋਂ। ਸੁੱਖਾ ਸਿੰਘ ਮਹਿਤਾਬ ਦਾ ਨਾਂ ਰੋਸ਼ਨ, ਸਿਰ ਮੱਸੇ ਦਾ ਵੱਢ ਕੇ ਲਿਆਏ ਪਹਿਲੋਂ। ਸਜਦਾ ਕੋਟਲੇ ਨੂੰ ਪਿੱਛੋਂ ਕਰੇ ਦੁਨੀਆ, ਤੋਪਾਂ ਸਾਹਮਣੇ ਛਾਤੀਆਂ ਡਾਹੇ ਪਹਿਲੋਂ। ਐਵੇਂ ਨਹੀਂ ਵਰਿਆਮ ਵਰਿਆਮ ਹੁੰਦਾ, ਢੇਰ ਢੇਮਾਂ ਦਾ ਚੁੱਕ ਕੇ ਲਾਏ ਪਹਿਲੋਂ। ਆਖ ਸੇਕਾ ਸਤਿਗੁਰੂ ਰਾਮ ਸਿੰਘ ਦਾ, ਹੱਥ ਕਾਮਨ ਦੀ ਦਾੜ੍ਹੀ ਨੂੰ ਪਾਏ ਪਹਿਲਾਂ। ਬਿਸ਼ਨ ਸਿੰਘ ਸ਼ਹਾਦਤ ਦੀ ਚੜ੍ਹ ਪੌੜੀ।
ਦੇ ਅੰਦਰ ਵਿਰਾਜਮਾਨ ਸਾਰੇ ਹੀ ਵਿਦਵਾਨ ਕਵੀਆਂ ਨੂੰ ਬਹੁਤ ਬਹੁਤ ਨਮਸਕਾਰ।
اک جدوں اسیں کاو مقابلے کرواؤندے ہوندے سی تے اک وشا دتا گیا سی اودوں کہ اس رت دے اندر عام طور تے ستھاں دے اندر، بس اڈیاں تے گھڑے پانی دے بھر کے رکھے جاندے سی تاں کہ آؤن جان والا راہگیر اوہنوں پی سکے۔ تے اوس وشے دی اک کویتا کورڑے چھند دے اندر آپ سب دے سنمکھ ہے۔
ہاں جی۔
ਕੋਰੜੇ ਦੇ ਛੰਦ 'ਚ ਸਿਫਤ ਮੱਟੀ ਦੀ, ਇਹਦੇ ਜਲ ਨਾਲ ਸੌ ਬਿਮਾਰੀ ਕੱਟੀ ਦੀ। ਬੜਾ ਗੁਣਕਾਰੀ ਜੋ ਬੁਝਾਉਂਦਾ ਤੀਸ ਜੀ, ਮੱਟੀ ਵਾਲੇ ਪਾਣੀ ਦੀ ਨਾ ਕੋਈ ਰੀਸ ਜੀ, ਮੱਟੀ ਵਾਲੇ ਪਾਣੀ ਦੀ ਨਾ ਕੋਈ ਰੀਸ ਜੀ। ਉਹ ਮੱਟੀਆਂ ਬਣਾਉਣਾ ਕੰਮ ਘੁਮਿਆਰ ਦਾ, ਮਿੱਟੀ ਦਾ ਫਰਿੱਜ ਪਾਣੀ ਪੂਰਾ ਠਾਰਦਾ। ਮੱਟੀਆਂ ਬਣਾਉਣਾ ਕੰਮ ਘੁਮਿਆਰ ਦਾ, ਮਿੱਟੀ ਦਾ ਫਰਿੱਜ ਪਾਣੀ ਪੂਰਾ ਠਾਰਦਾ। ਦਿੰਦਾ ਘੁਮਿਆਰ ਮੱਟੀ ਲੈ ਕੇ ਫੀਸ ਜੀ, ਮੱਟੀ ਵਾਲੇ ਪਾਣੀ ਦੀ ਨਾ ਕੋਈ ਰੀਸ ਜੀ। ਜੋ ਪੀਂਦੇ ਤਾਜ਼ਾ ਪਾਣੀ ਮੱਟੀ ਵਿੱਚ ਭਰ ਕੇ, ਉਹਨਾਂ ਕੋਲੋਂ ਰਹਿੰਦੇ ਸਦਾ ਰੋਗ ਡਰ ਕੇ। ਨੇੜੇ ਨਹੀਂ ਆਉਂਦੀ ਦੂਰ ਭੱਜੇ ਚੀਸ ਜੀ, ਮੱਟੀ ਵਾਲੇ ਪਾਣੀ ਦੀ ਨਾ ਕੋਈ ਰੀਸ ਜੀ, ਮੱਟੀ ਵਾਲੇ ਪਾਣੀ ਦੀ ਨਾ ਕੋਈ ਰੀਸ ਜੀ। ਉਹ ਮੱਟੀ ਦਾ ਫਰਿੱਜ ਨਾਲੋਂ ਠੰਡਾ ਨੀਰ ਜੀ, ਰੱਖਦਾ ਹੈ ਕਾਇਮ ਸਦਾ ਹੀ ਸਰੀਰ ਜੀ। ਸੁੱਕਣ ਨਹੀਂ ਦਿੰਦਾ ਜੋੜਾਂ ਦੀ ਗਰੀਸ ਜੀ, ਉਹ ਸੁੱਕਣ ਨਹੀਂ ਦਿੰਦਾ ਗੋਡੇ ਦੀ ਗਰੀਸ ਜੀ। ਮੱਟੀ ਵਾਲੇ ਪਾਣੀ ਦੀ ਨਾ ਕੋਈ ਰੀਸ ਜੀ। RO ਨਹੀਂ ਦਿੰਦਾ ਮੱਟੀ ਜੈਸਾ ਪਾਣ ਜੀ, ਉਹ RO ਨਹੀਂ ਦਿੰਦਾ ਮੱਟੀ ਜੈਸਾ ਪਾਣ ਜੀ। ਛਾਣ ਛਾਣ ਤੱਤ ਕੱਢ ਦਿੰਦਾ।
ਸੈਨਾ ਤੇ ਆ ਵੀ ਸੈਨਾ ਵਿੱਚ ਸਾਡੇ ਜੇਹੜੇ ਮੱਧੇ ਵਰਗੀ ਲੋਕ ਆ, ਉਹ ਹੀ ਜ਼ਿਆਦੇ ਆ। ਉੱਚੇ ਪੱਧਰ ਦੇ ਜੇਹੜੇ ਰਈਸ ਲੋਕ ਆ, ਉਹਨਾਂ ਨੂੰ ਦੇਸ਼ ਨਹੀਂ ਚਾਹੀਦਾ। ਕੁਛ ਇਹੋ ਜਿਹੇ ਵਿਸ਼ਾ। ਉਹ ਸੈਨਾ ਵਿੱਚ ਪਿਛੜੇ ਤੇ ਮੱਧੇ ਵਰਗੀ ਆ, ਲੀਡਰਾਂ ਦੇ ਪੁੱਤ ਕਿਉਂ ਨਹੀਂ ਹੁੰਦੇ ਭਰਤੀ? ਅਮੀਰ ਜ਼ਾਦਿਆਂ ਦੇ ਪੁੱਤ ਕਿਉਂ ਨਹੀਂ ਹੁੰਦੇ ਭਰਤੀ? ਕਿਹਦਾ ਦਿਲ ਕਰੇ ਸੱਚ ਦੱਸੋ ਸੋਹਣਿਓ ਸ਼ਹੀਦ ਹੋਣ ਨੂੰ? ਆ ਘਰੋਂ ਸਾਰੇ ਜਾਂਦੇ ਖੁਸ਼ੀ ਖੁਸ਼ੀ ਡਿਊਟੀਆਂ ਤੇ ਰੋਟੀਆਂ ਕਮਾਉਣ ਨੂੰ।
ਵਾਹ ਜੀ ਵਾਹ।
ਘਰੋਂ ਸਾਰੇ ਜਾਂਦੇ ਖੁਸ਼ੀ ਖੁਸ਼ੀ ਡਿਊਟੀਆਂ ਤੇ ਰੋਟੀਆਂ ਕਮਾਉਣ ਨੂੰ, ਓ ਰੋਟੀਆਂ ਕਮਾਉਣ ਨੂੰ। ਖੀਰ ਖਾਂਦਾ ਕੋਈ ਵੀ ਨਹੀਂ ਜਾਂਦਾ ਲਾਮ ਨੂੰ, جیہدے گھرے پکدی اوہ کاہنوں، اوہی جاندا جیہنوں لوڑ ہوندی زیادہ ایہو جیہی۔ مرن واسطے چھیتی کوئی نہیں پہنچدا اگے، کوئی ورلا ہی ہوندا۔ ہاں جی، کئی پھٹے۔ او کھیر کھاندا کوئی وی نہیں جاندا لام نوں، آ بھکھ مجبور کرے صبح شام نوں۔ کوئی ویکھے ماں باپ دیاں لوڑاں تھوڑاں، کوئی سوچے بچیاں دی زندگی بناؤن نوں، کوئی سوچے بچیاں دی زندگی بناؤن نوں۔ کیہدا دل کرے سچ دسو سوہنیو شہید ہون نوں۔ آ گھروں سارے جاندے خوشی خوشی ڈیوٹیاں تے روٹیاں کماؤن نوں، ہو روٹیاں کماؤن نوں۔ ویکھو کداں بارڈراں تے مری جاندے، مری جاندے ماواں دے لال ہائے۔ ویکھو کداں بارڈراں تے مری جاندے، مری جاندے ماواں دے لال۔ گھرے چھڈ جاندے گھر والی روندے روندے، گھرے چھڈ جاندے گھر والی روندی روندی سوہنے سوہنے نکے بال۔ گھرے چھڈ جاندے گھر والے روندے روندے سوہنے سوہنے نکے بال۔ او بلدی تے تیل پائی جاندے دوئیں ہتھیں، بلدی ਤੇ ਤੇਲ ਪਾਈ ਜਾਂਦੇ ਦੋਈਂ ਹੱਥੀਂ, ਇਲਤੀ ਐਂਕਰ ਤੇ ਲੀਡਰ ਅੱਗ ਲਾਉਣ ਨੂੰ, ਇਲਤੀ ਬੰਦਿਆਂ ਦੇ ਭਾਸ਼ਣ ਅੱਗ ਲਾਉਣ ਨੂੰ। ਕਿਹਦਾ ਦਿਲ ਕਰੇ ਸੱਚ ਦੱਸੋ ਸੋਹਣਿਓ ਸ਼ਹੀਦ ਹੋਣ ਨੂੰ। ਆ ਘਰੋਂ ਸਾਰੇ
ਕਹਿੰਦੇ ਭਾਰਤ ਦੇਸ਼ ਮਹਾਨ, ਪਰ ਕਾਹਦਾ ਕਰੀਏ ਇਸ ਤੇ ਮਾਣ। ਬੱਚੇ ਜਿੱਥੇ ਭੁੱਖੇ ਮਰਦੇ, ਪਾਲੇ ਦੇ ਵਿੱਚ ਠਰ ਠਰ ਕਰਦੇ। ਨਾ ਬਿਜਲੀ ਨਾ ਪਾਣੀ ਮਿਲਦਾ, ਕਿਸ ਨੂੰ ਹਾਲ ਸੁਣਾਈਏ ਦਿਲ ਦਾ। ਕਿੱਦਾਂ ਗਰੀਬ ਗੁਜ਼ਾਰਾ ਕਰਦਾ, ਨਾ ਉਹ ਜਿਉਂਦਾ ਨਾ ਉਹ ਮਰਦਾ। ਰੱਬਾ ਤੈਥੋਂ ਕਾਹਦਾ ਪਰਦਾ, ਰੱਬਾ ਤੈਥੋਂ ਕਾਹਦਾ ਪਰਦਾ, ਸਾਡੀ ਤੂੰ ਤਾਂ ਲੈ ਲੈ ਜਾਨ। ਕਹਿੰਦੇ ਭਾਰਤ ਦੇਸ਼ ਮਹਾਨ, ਕਹਿੰਦੇ ਭਾਰਤ ਦੇਸ਼ ਮਹਾਨ। ਹਰ ਪਾਸੇ ਹੈ ਰਿਸ਼ਵਤ ਚੱਲਦੀ, ਬਿਨ ਵੱਢੀ ਤੋਂ ਦਾਲ ਨਾ ਗਲਦੀ। ਜਿੱਧਰ ਦੇਖੋ ਉਧਰ ਰੱਟੇ, ਅੰਨ੍ਹੀ ਪੀਵੇ ਕੁੱਤਾ ਚੱਟੇ। ਘਰ ਘਰ ਦੇ ਵਿੱਚ ਪਏ ਸਿਆਪੇ, ਬੱਚੇ ਕਿੱਦਾਂ ਪਾਲਣ ਮਾਪੇ। ਮਾੜੇ ਨੂੰ ਹਰ ਪਾਸੇ ਘਾਟਾ, ਨਾ ਘਰ ਵਿੱਚ ਜਿਸ ਦੇ ਡੰਗ ਦਾ ਆਟਾ। ਹਰ ਕੋਈ ਰੰਗ